ਉਹ ਫੋਲੋ ਕਰੀ ਜਾਂਦੇ ਆ ਇਹ ਬਿਨਾ ਗੱਲ ਤੋਂ ਨਾਲ-ਨਾਲ ਮੇਰੇ ਘਰ ਦੀ ਰੱਖੀ ਹੋਣ ਡਈ ਆ ਮਤਲਬ ਕਿ ਉਹ ਐ ਹੋਇਆ ਕੀ ਗੁਨਾ ਕਰਤਾ ਆ ਏ ਸਾਡੇ ਪਿੱਛੇ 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 ਮਤਲਬ ਕਿ ਸਾਨੂੰ ਫੋਲੋ ਕਰੀ ਜਾ ਰਹੇ ਆ ਨਾ ਇਹਨਾਂ ਨੇ ਯੂਨੀਫਾਰਮ ਪਾਈ ਆ ਮੈਂ ਪ੍ਰਸ਼ਾਸਨ ਨੂੰ ਇਹੋ ਮੰਗ ਕਰੂੰਗੀ ਤੁਸੀਂ ਥੋੜਾ ਧਿਆਨ ਦਿਓ ਆ ਲਾਈਵ ਆਉਂ ਫੇਸਬੁਕ ਆ ਗੱਡੀ ਨੰਬਰ ਵੇਖੋ ਤੁਸੀਂ ਜਾਲੀ 플레이ਟ ਨੰਬਰ ਲਾਈ ਆ ਇਹਨਾਂ ਨੇ ਉਸ ਦਿਨ ਵੀ ਚੜੀ ਗੱਡੀ ਮੇਰੇ ਪਿੱਛੇ ਆਈ ਆ ਆ ਵਰਦਿਕਾ ਆ ਨੰਬਰ ਵੇ ਤੁਹਾਨੂੰ ਦੱਸ ਕਰਦੀ ਮੈਂ ਵਾਗਰ ਤੁਸੀਂ ਮੈਨੂੰ ਅਸਲੀ ਸਾਬ ਕਰਨ ਦੇ ਭਜਾ ਕੀ ਕਰਤਾ ਕਿ ਤੁਸੀਂ ਮੇਰੀ ਰੈਕੀ ਤੁਸੀਂ ਗੱਡੀ ਡਰਾਈਵ ਚੱਲੇ ਗਏ ਕਿਉਂ ਆ ਰਹੇ ਹੋ ਆਰਡਰ ਦਿਓ ਨਾ ਆਰਡਰ ਦਿਓ ਆਰਡਰ ਦਿਖਾਓ ਤੁਹਾਡੇ ਕੰਜਨਪ੍ਰੀਤ ਕੋਰ ਦੇ ਪਿੱਛੇ ਕੰਜਨਪ੍ਰੀਤ ਦੇ ਨਾਲ ਤੁਹਾਡੇ ਕੰਜਨਪ੍ਰੀਤ ਦੀ ਰੈਕੀ ਕਰਨੀ ਡਿਊਟੀ ਲੱਗੀ ਆਰਡਰ ਦਿਖਾਓ ਭਾਈ ਦਿਖਾਓ ਆਰਡਰ ਜੀ ਕਾਰ ਨੰਬਰ ਪਲੇਟ ਵੇਖੋ ਜਲਦੀ ਲਾਈ ਜੀ ਇੰਡੀਆ ਰਜਿਸਟਰ ਨੰਬਰ ਪਲੇਟ ਦਿਖਾਓ ਜੀ ਤੁਸੀਂ ਘੱਟੀ ਜਿਹੜੀ ਆ ਮੈਨੂੰ ਫੋਲੋ ਕਰਦੀ ਰਹੀ ਆ ਆਪਾਂ ਉਹਦੀ ਸ਼ਿਕਾਇਤ ਕੀਤੀ ਆ ਹੁਣ ਤੁਸੀਂ ਆਪਣੀ ਰਾਡੀ ਜੀ ਐਸਪੀ ਡੀ ਜੇਕਰ ਮਾਰ ਜੀ ਐਸਪੀ ਡੀ ਨੇ ਤੇ ਜਿਆਦਾ ਕੰਜਰਪਰੀ ਦੀ ਰਾਕੀ ਕਰੋ ਜੀ ਨਹੀਂ ਕੀ ਕਰ ਨਹੀਂ ਐਸਪੀ ਡੀ ਨੇ ਭੇਜਿਆ ਰਿਪੂ ਨੇ ਰਿਪੂ ਤਾਪਨ ਸਾਹਿਬ ਨੇ ਭੇਜਿਆ ਤੁਹਾਨੂੰ ਜੀ ਰਾਕੀ ਕਰੋ ਜੀ ਪੈਟਰ ਸਿਮਿੰਗ ਨੇ ਭੇਜਿਆ ਕਿਹੜੇ ਭੇਜਿਆ ਕਿਹਨਾਂ ਨੇ ਪ੍ਰਭ ਜੀ ਦੇ ਸੀਐਸ ਸਾਹਿਬ ਨੇ ਉਹਨਾਂ ਤੁਹਾਨੂੰ ਭੇਜਿਆ ਰਾਕੀ ਕਰਨੀ ਮੈਨੂੰ ਚੀਜ਼ ਲੱਗੇ ਤੇ ਜੀ ਉਹਨਾਂ ਆਰਡਰ ਦਿਖਾ ਦਿਓ ਜੀ ਕਿੱਥੇ ਆ ਜੀ ਔਰ ਜਾਲੀ ਨੰਬਰ ਪਲੇਟ ਲਾ ਕੇ ਗਿਆ ਜੀ ਔਰ ਦੱਸੋ ਜੀ ਦਿਖਾਓ ਵੀ ਆਰਡਰ ਨਹੀਂ ਤੁਸੀਂ ਰਾਕੀ ਕਿਸ ਗੱਲ ਤੋਂ ਕਰ ਰਹੇ ਹੋ ਨਹੀਂ ਦੱਸੋ ਦਿਖਾਓ ਤੁਸੀਂ ਆਰਡਰ ਦਿਖਾਓ ਭਾਜੀ ਤੁਹਾਨੂੰ ਕੀ ਆਰਡਰ ਦਿਖਾਓ ਆਰਡਰ ਦਿਖਾਓ ਜੀ ਪੈਟਰ ਲੈ ਰਾ ਕੋਈ ਸ਼ਿਵਰ ਨਹੀਂ ਨਹੀਂ ਇਹ ਸੀਰੋ ਦਿ ਆਰਡਰ ਕਿਹਦੇ ਦਾ ਅੱਜ ਕੱਲ੍ਹ ਨਾ ਜਮਾਨਾ ਨਾ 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 ਨ ਕੋਈ ਨਹੀਂ ਫਿਰ ਮੈਂ ਲਾਉਂ ਉਹ ਮੈਂ ਵਰਨਿਕਾ ਸੁਬਾਹ ਦੁੱਧ ਮਾੜਾ ਕੱਕਾ ਬੰਦਾ ਕੁਝ ਅਸੀਂ ਜਾਣੂਆ ਵੀ ਕੋਈ ਸਾਰੇ ਚੰਗੇ ਭਲੇ ਬੰਦੇ ਯਾਰ ਬਾੜਾ ਬੰਦਾ ਜਿਹੜਾ ਵਾ ਬੰਦ ਦਿਖਾਓ ਜਦੋਂ ਜਾਓ ਨਾ ਕਰਾਓ ਆਈਡੀ ਕਾਰਡ ਦਿਖਾਓ ਆਈਡੀ ਕਾਰਡ ਵਾਪਸ ਕਰ ਦੇਣਾ ਤੁਹਾਡਾ ਆਈਡੀ ਕਾਰਡ ਲਓ ਜੀ ਕਮੈਂਟ ਭਾਈ ਜੀ ਆਈਡੀ ਕਾਰਡ ਦਿਓ ਨੰਬਰ ਦਿੱਤਾ ਹੈ ਵਾਰ ਇਹਨਾਂ ਨਾਲ ਗੱਲ ਕਰਵਾਉਣਾ ਆਈਡੀ ਕਾਰਡ ਦਿਓ ਜੀ ਆਈਡੀ ਆਈਡੀ ਕਾਰਡ ਦਿਓ ਬਣਾਓ ਜੀ ਆਈਡੀ ਕਾਰਡ ਨਹੀਂ ਕੀ ਇਹਨਾਂ ਨੂੰ ਕਹੋ ਵੀ ਸਾਨੂੰ ਆਰਡਰ ਦਿਖਾਓ ਨਹੀਂ ਤੂੰ ਇਹ ਆਈ.ਡੀ. ਕਾਰਡ ਦਿਖਾਓ ਕੋਈ ਨਹੀਂ ਆ ਤੁਹਾਨੂੰ ਤੁਸੀਂ ਆਰਡਰ ਦਿਖਾਓ ਕਿ ਤੁਹਾਨੂੰ ਐਸ.ਪੀ. ਐਸ.ਪੀ.ਡੀ. ਸਾਹਿਬ ਨੇ ਤੁਸੀਂ ਕਿਹਾ ਰਿਪੂ ਤਫਰ ਨੇ ਭੇਜਿਆ ਜੀ ਸਾਨੂੰ ਲਿਖਤੀ ਆਰਡਰ ਦਿਖਾਓ ਫਿਰ ਤੁਸੀਂ ਬਾਅਦ ਵਿੱਚ ਕਿਹਾ ਪ੍ਰਭਜੀਤ ਸੀਏ ਨੇ ਭੇਜਿਆ ਆ ਤੂੰ ਇਹ ਸਾਨੂੰ ਲਿਖਤੀ ਆਰਡਰ ਦਿਖਾਓ ਭਾਜੀ ਵੀ ਤੁਹਾਡੇ ਕੋਲ ਲਿਖਤੀ ਆਰਡਰ ਨੇ ਕਿ ਜਿਹੜੇ ਸਾਡੇ ਕੈਂਡੀਡੇਟ ਦੀ ਡਾਕਟਰ ਆ ਉਹਦਾ ਤੁਸੀਂ ਰੈਕੀ ਕਰਨੀ ਆ ਤੁਸੀਂ ਰੈਕੀ ਕਰ ਰਹੇ ਹੋ ਸਵੀਰ ਦੀ ਪਿੱਛੇ ਲੱਗੇ ਆ ਜਾਲੀ ਨੰਬਰ ਪਲੇਟ ਲੱਗੀ ਆ ਜੀ ਔਰ ਗੱਡੀ ਦੇ ਇੱਕ ਮਿੰਟ ਆ ਮੁਲਾਜ਼ਮਾਂ ਵਾਲੀ ਗੱਡੀ ਭਾਜੀ ਆ ਵੀਲ ਇੱਕ ਮੜ ਇਧਰ ਹੋ ਜੀ ਆ ਵੀਲ ਪਏ ਆ ਜੀ ਗੱਡੀ ਦੇ ਟਾਇਰ ਬਾਹਰ ਨੂੰ ਆ ਇਹ ਕੀ ਹੈ ਮੁਲਾਜ਼ਮਾਂ ਵਾਲੀ ਗੱਡੀ ਆ ਜੀ ਤੁਸੀਂ ਆਪ ਦੱਸੋ ਜੀ ਮਤਲਬ ਤੁਸੀਂ ਗੱਡੀ ਤੇ ਜਾਲੀਆਂ ਲਾਈਆਂ ਅਸੀਂ ਇਹ ਮੁਲਾਜ਼ਮ ਕਹਿ ਰਹੇ ਸੀ ਮੰਨ ਲੈਨੇ ਚਲੋ ਵਰਦੀ ਵਿੱਚ ਪਈ ਆ ਜੀ ਔਰ ਦਿਖਾ ਦੇਣਾ ਆਰਡਰ ਜੀ ਆ ਦੇਖੋ ਜੀ ਇਹ ਕਹਿ ਰਹੇ ਮੁਲਾਜ਼ਮ ਆ ਇਹ ਆਰਡਰ ਦਿਖਾ ਦੇਣਾ ਕਿ ਕੈਂਡੀਡੇਟ ਦੀ ਡਾਕਟਰ ਦਾ ਇਹਨਾਂ ਨੂੰ ਪਿੱਛਾ ਕਰਨ ਦਾ ਰੈਕੀ ਕਰਨ ਦੇ ਆਰਡਰ ਮਿਲੇ ਆ ਜੀ ਤੇ ਜਿਨ੍ਹਾਂ ਨੇ ਦਿੱਤੇ ਆ ਉਹ ਫਿਲਮ ਲਗਾ ਕੇ ਹਾਂਜੀ ਆ ਫਿਲਮ ਲਗਾ ਕੇ ਆ ਜਾਲੀਆਂ ਗੱਡੀ ਨੂੰ ਲੱਗੀਆਂ ਜੀ ਪਰ ਆ ਦੇਖੋ ਪ੍ਰਸ਼ਾਸਨ ਦੀ ਉਧਰ ਦੇਖੋ ਜੀ ਜਾਲੀਆਂ ਉਧਰ ਦੇਖੋ ਆ ਦੇਖ ਲਓ ਜੀ ਆ ਪੂਰੀ ਜਾਲੀ ਪੂਰੀ ਬੰਦ ਕੀਤੀ ਆ ਜਾਲੀ ਜੀ ਆ ਹੱਥ ਖੜੀ ਪਈ ਆ ਤੁਸੀਂ ਦੇਖ ਲਓ ਜੀ ਵਿੱਚ ਸ਼ਰਿਆਮ ਕਿਹੜੀ ਗੱਲੋਂ ਕੀ ਕਰਨਾ ਚਾਹੁੰਦੇ ਆ ਜੀ ਇਹ ਤੇ ਦੱਸਣ ਔਰ ਕਿਹੜੇ ਆਰਡਰ ਨੇ ਇਨਾਂ ਕੋਲ ਆਰਡਰ ਦਿਖਾਉਣ ਜੀ ਆਰਡਰ ਅਜੇ ਤੱਕ ਦਿਖਾ ਨਹੀਂ ਪਾ ਰਹੇ ਜੀ ਮਤਲਬ ਇਹ ਇਹ ਸ਼ਰਿਆਮ ਪ੍ਰਸ਼ਾਸਨ ਦੀ ਗੁੰਡਾਗਰਦੀ ਨਹੀਂ ਤੇ ਕੀ ਆ ਜੀ ਦੇਖੋ ਜੀ ਰਾਮ ਨਾਲ ਆਪਣੀ ਇਲੈਕਸ਼ਨ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਕੇ ਕਰ ਰਹੇ ਅਸੀਂ ਕੀ ਕਰ ਲੈਣਾ ਦੱਸੋ ਨਹੀਂ ਡਰਾ ਰਹੇ ਜੀ ਤੁਸੀਂ ਡਰਾ ਰਹੇ ਜੀ ਆਪਾਂ ਆਹ ਕੰਮ ਕਰਦੇ ਕਿਸੇ ਨੇ ਚੱਲਣਾ ਨਹੀਂ ਜੇ ਮੁੜ ਕੇ ਆਪਾਂ ਇਤਰਾ ਨਾ ਕਰੀਏ ਦੇਖੋ ਜੀ ਪਰसों ਤੋਂ ਅਸੀਂ ਇਹ ਜੀਆ ਵੇਖ ਰਹੇ ਆ ਪਹਿਲਾਂ ਸਾਡੀ ਘੱਟੀ ਆ ਟਿਕਾ ਡਿੱਗੀ ਰਹੀ ਆ ਉਹਨਾਂ ਨੂੰ ਅਸੀਂ ਰੋਕਿਆ ਤੋਂ ਧੱਕਾ ਕਰ ਰਹੇ ਆ ਜੀ ਤੁਹਾਡੀ ਆਈਡੀ ਦਿਖਾਓ ਜਿੰਨੇ ਭੇਜਾ ਰਜਿਸਟਰ ਕਰਾ ਲਓ ਨਹੀਂ ਨਹੀਂ ਤੁਸੀਂ ਆਈਡੀ ਦਿਖਾਓ ਆਪਣੀ ਬਾਜੀ ਆਈਡੀ ਦਿਖਾਓ ਆਈਡੀ ਦਿਖਾਓ ਆਈਡੀ ਚੈੱਕ ਕਰਾਓ ਕਰੋ ਜਰੂਰ ਜੀ ਜਿਹਨਾਂ ਨਾਲ ਗੱਲ ਕਰੋ ਨਾ ਪੁੱਛੋ ਮੇਰੀ ਲੈ ਕੇ ਕਰਨ ਦੇ ਆਰਡਰ ਦਿਖਾਓ ਕਰਾਓ ਨਾ ਤੁਸੀਂ ਗੱਲ ਕਰਾਓ ਤਾਂ ਉਹਨਾਂ ਨੂੰ ਭੇਜੋ ਤੁਸੀਂ ਕਰੋ ਗੱਲ ਜੀ ਆਈਡੀ ਦਾ ਨਾਮ ਉਹ ਆਪਣੀ ਹਾਂ ਵਾਪਸ ਕਰਦੇ ਕੀ ਪਤਾ ਵਰਦੀ ਜਾਲੀ ਪਈ ਹੋਵੇ ਆਈਡੀ ਦੇਖੋ ਨਾ ਤੁਸੀਂ ਕੌਣ ਹੈ ਕੌਣ ਨਹੀਂ ਹੈ ਇਹ ਗੱਲ ਕਰਾਉਣ ਲੱਗੇ ਹਾਂ ਕੋਈ ਨਹੀਂ ਕਰਦਾ ਇਹ ਸਭ ਸਾਰਾ ਮੀਡੀਆ ਆ ਰਹੇ ਸਾਰੇ ਆ ਰਹੇ ਸਾਰੇ ਜੀ ਮੀਡੀਆ ਸਾਰੇ ਪਾਸੇ ਪੰਜਾਬ ਘੁੰਮ ਜਾਣਾ ਇਹਨਾਂ ਦਾ ਹੁਣ ਕੱਲੇ ਨਹੀਂ ਗੱਡੀ ਮਗਰ ਲੱਗੀ ਨਹੀਂ ਆ ਹਾਂ ਜੁਨੀਫਾਰਮ ਬੌਂਡ ਸਾਨੂੰ ਵੀ ਪਤਾ ਲੱਗੇ ਕਿ ਚਲਾਣਾ ਨਾ ਫਿਰਦੇ ਆ ਬਿਨਾਂ ਜੁਨੀਫਾਰਮ ਤੋਂ ਪਰਸੋਂ ਵੀ ਜਿਹੜਾ ਆ ਅਸੀਂ ਜਿਹੜਾ ਇਹਨਾਂ ਮਤਲਬ ਕਿ ਖਬਰਾਂ ਆ ਗਈ ਕੱਲ ਨੂੰ ਅਸੀਂ ਕੋਈ ਮਤਲਬ ਕਿਸੇ ਕੋਲ ਚੋਕਲੀਏ ਜਾਣਾ ਨਾ ਬੁਲਾਇਆ ਜਾ ਜਾ ਕੱਲੂ ਕੋਈ ਮਿਸ ਹੈਪਨਿੰਗ ਹੁੰਦੀ ਆ ਤੁਸੀਂ ਜ਼ਿੰਮੇਵਾਰ ਹੋ ਇਸ ਗੱਲ ਦੇ ਜੇ ਪ੍ਰਭ ਦੀ ਪਹੇਗਾ ਜ਼ਿੰਮੇਵਾਰ ਔਰ ਇਹ ਕਦੇ ਪੁਲਸੀ ਤੋਂ ਕੋਈ ਮਾਰਿਆ ਪੁਲਸੀ ਮਾਰਿਆ ਗਿਆ ਹਾਂ ਇੰਨੇ ਵੱਡੇ ਵੱਡੇ ਬੰਦੇ ਕਦੀ ਕਹਿ ਰਹੇ ਆ ਕੋਈ ਡੀ ਨੇ ਭੇਜਿਆ ਕਦੀ ਕਹਿ ਰਹੇ ਆ ਪ੍ਰਭ ਜੀ ਸੀਏ ਨੇ ਭੇਜਿਆ ਸਰਕਾਰਾਂ ਦੀ ਸ਼ਹਿਤ ਇਹ ਗੁੰਡਾ ਕੰਦੀ ਚੱਲਦੀ ਪਈ ਆ ਬਹੁਤ ਕੁਝ ਨੇ ਆ ਤੁਹਾਡੇ 6 ਮਹੀਨੇ ਰਹਿ ਗਏ ਵੀ ਨਵੇਂ ਨਹੀਂ ਕੱਲ ਪਤਾ ਕੀ ਆ ਉਹ ਦਾਰਿਆ ਆ ਕਾ ਜੂਨ ਹਾਰਨ ਐਨ ਅਪੀ ਕਰੋ ਐਨ ਅਪੀ ਕਰੋ ਆਰਡਰ ਪੁੱਛੋ ਤਾਂ ਇੰਜ ਨੇ ਤੋਂ ਕਿੱਥੇ ਤੁਹਾਡੀ ਰੈਕੀ ਕਰਨ ਦੀ ਆਰਡਰ ਜੀ ਪੁੱਛੋ ਇਹਨਾਂ ਵੀ ਰੈਕੀ ਕਰਨੇ ਮੇਰੀ ਰੈਕੀ ਕਰਨ ਦੀ ਆਰਡਰ ਜਾਲੀ ਨੰਬਰ ਪਲੇਟ ਦੇ ਜੀ ਹਲੋ ਸਤਿ ਸ਼੍ਰੀ ਅਕਾਲ ਜੀ ਸਾਸ਼ੀਕਾਲ ਜੀ ਤੁਹਾਡੇ ਬੰਦੇ ਮੇਰੀ ਰੈਕੀ ਕਰ ਰਹੇ ਆ ਤੁਸੀਂ ਆਰਡਰ ਦਿੱਤੇ ਆ ਇਹਨਾਂ ਨੂੰ ਕਾਹਦੀ ਡਿਊਟੀ ਕਰ ਰਹੇ ਜੂਨੀਫਾਰਮ ਕਿੱਥੇ ਉਹਨਾਂ ਦੀ ਤੁਹਾਡੇ ਆਰਡਰ ਕਿੱਥੇ ਜਿਹੜੇ ਤੁਸੀਂ ਦਿੱਤੇ ਆ ਨੰਬਰ ਪਲੇਟ ਤੁਸੀਂ ਦੇਖੋ ਉਹਨਾਂ ਤੇ ਕੀ ਲੱਗੀ ਹੋਈ ਆ ਜਾਲੀ ਲੱਗੀ ਹੋਈ ਆ ਕਾਲੀਏ ਕੀਤੀ ਵਿਦਆਉਟ ਵਰਦੀ ਤੋਂ ਨੇ ਜੁਨੀਫਾਰਮ ਤੋਂ ਬਿਨਾ ਤੁਹਾਡੇ ਬੰਦੇ ਨੇ ਨਹੀਂ ਮੈਂ ਹਰ ਇੱਕ ਮਰਜੀ ਜੇ ਸਿਵਲ ਚ ਹੁੰਦੇ ਆ ਇਹ ਸਾਨੂੰ ਆਰਡਰ ਦਿਖਾ ਦੇਣ ਕੀ ਇਹਨਾਂ ਦੇ ਆਰਡਰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਲੱਗੇ ਆ ਜੀ ਤੁਸੀਂ ਕਹਿ ਦਿਓ ਜੀ ਹਾਂ ਮੈਂ ਕੀਤੇ ਆਰਡਰ ਦੇ ਇੱਕ ਮਿੰਟ ਇੱਕ ਮਿੰਟ ਰੱਖਣਾ ਮਨਾ ਕਰ ਦੋ ਨੀ ਹੁਣ ਜੇ ਤੁਹਾਡੇ ਘਰ ਗਏ ਨੇ ਹਾਂ ਜੀ ਲਗਾਤਾਰ ਦੋ ਦਿਨਾਂ ਦੇ ਪਿੱਛੇ ਨੇ ਜੀ ਆ ਪਿੱਛੇ ਨੇ ਜੀ ਲਗਾਤਾਰ ਪਿੱਛੇ ਲੱਗੇ ਨੇ ਜੀ ਆ ਸਾਡੇ ਕੋ ਸਾਰੀਆਂ ਵੀਡੀਓ ਹੈਗੀਆਂ ਜੀ ਗੱਡੀ ਦੇ ਪਿੱਛੇ ਲੱਗੇ ਆ ਜੀ ਨੰਬਰ ਪਲੇਟ ਜਾਲੀ ਆ ਜੀ ਇਹਨਾਂ ਦੀ ਜਾਲੀਆਂ ਲਾਈਆਂ ਗੱਡੀ ਨੂੰ ਜੀ ਸਾਰੀ ਤੁਸੀਂ ਆਰਡਰ ਦਿੱਤੇ ਆ ਬਾਜੀ ਇਹਨੂੰ ਕੰਚਨਪ੍ਰੀਤ ਕੌਰ ਦੀ ਰੇਕੀ ਕਰਨ ਦੇ ਜੀ ਆ ਤੁਹਾਡਾ ਅਫਸਰ ਮੁੱਕਰ ਗਿਆ ਜੀ ਇਹ ਨਾ ਗੱਤ ਨਾ ਗੱਲ ਕਰੋ ਹੋਰ ਆ ਵੀ ਨਹੀਂ ਤੁਸੀਂ ਤੁਸੀਂ ਕੀਤੇ ਆ ਬਾਜੀ ਆਰਡਰ ਜੀ ਤੁਹਾਡੇ ਅਫਸਰ ਤੁਹਾਡੇ ਬਾਜੀ ਮੁਲਾਜ਼ਮ ਕਹਿ ਰਿਹਾ ਸਾਹਬ ਸਿੰਘ ਕਹਿ ਰਿਹਾ ਕਿ ਤੁਸੀਂ ਆਰਡਰ ਦਿੱਤੇ ਆ ਜੀ ਚਰਾ ਨੋ ਕਮਾਈ ਹੋਊਗਾ ਨਾ ਸਮਝ ਗੇ ਲਾ ਨਹੀਂ ਜੀ ਇਹ ਗੱਲ ਕਰੋ ਦੇਖੋ ਗੈਰ ਕਾਨੂੰਨੀ ਅੱਜ ਕੱਲ੍ਹ ਦੋ ਦੋ ਤਿੰਨ ਤਿੰਨ ਪਾਰਟੀਆਂ ਨੇ ਰੱਬ ਨਾ ਕਰੇ ਕੋਈ ਗਲਤ ਕੰਮ ਕਰਦੇ ਇਲੈਕਸ਼ਨ ਦੇ ਤੇ ਮੇਰਾ ਵੀਰ ਮਤਲਬ ਤੁਸੀਂ ਤੁਸੀਂ ਆਰਡਰ ਕੀਤੇ ਭਾਜੀ ਇਹਨਾਂ ਨੂੰ ਜੀ ਮੇਰ ਮੇਰਾ ਮੈਂ ਤੁਹਾਡਾ ਹੀ ਬੰਦਾ ਵਾ ਮੈਂ ਕਿਉਂ ਬਾਹਰ ਦਾ ਨਹੀਂ ਆ ਠੀਕ ਹੈ ਵੇਖੋ ਜੀ ਬੰਦੇ ਦੀ ਗੱਲ ਨਹੀਂ ਆ ਇਹਨਾਂ ਰਾ ਦੇ ਫੋਲੋ ਕਰ ਰਹੇ ਆ ਵਿਦਆਉਟ ਜੂਨੀਫਾਰਮ ਆ ਅਸੀਂ ਮਤਲਬ ਕਿ ਇੰਨੇ ਪ੍ਰੈਸ਼ਰ 'ਚ ਆਏ ਹੋਏ ਆ ਹਨਾ ਦਿਨ ਰਾਤ ਜਿਹੜਾ ਸਾਨੂੰ ਫੋਲੋ ਕੀਤਾ ਜਾ ਰਿਹਾ ਮੈਂ ਇਹੋ ਜੀ ਕੀ ਗਲਤੀ ਕਰ ਰਹੀ ਆ ਮੈਨੂੰ ਦੱਸੋ ਨਾ ਅਸੀਂ ਪ੍ਰੈਸਸਾ ਕਰ ਰਹੇ ਹਾਂ ਜੀ ਕੋ ਬੱਜ ਗੱਲ ਕਰਾਂਗੇ ਬਾਅਦ ਗੱਲਾਂ ਕਰਾਂਗੇ ਨਹੀਂ ਨਹੀਂ ਜੀ ਤੁਸੀਂ ਆਪਣੇ ਬੰਦਿਆਂ ਨੂੰ ਕੋਈ ਯੂਨੀਫਾਰਮ ਚੋਂ ਸਾਨੂੰ ਵੀ ਸੇਫਟੀ ਫੀਲ ਹੋਵੇ ਐਦਾਂ ਦਾ ਅਸੀਂ ਹਮਸੇ ਫੀਲ ਕਰ ਰਹੇ ਆ ਅਰੇ ਮੁੱਕਰ ਗਿਆ ਜੀ ਤੁਹਾਡਾ ਅਫਸਰ ਮੁੱਕਰ ਗਿਆ ਅਫਸਰ ਹੀ ਮੁੱਕਰ ਗਿਆ ਤੁਹਾਡਾ ਅਫਸਰ ਮੁੱਕਰ ਗਿਆ ਬੰਦੋ ਸੋ ਕੀ ਕਰੀਏ ਤੁਹਾਡਾ ਨਹੀਂ ਕੱਲੇ ਗੱਲ ਕਰਨੀ ਨਹੀਂ ਗੱਲ ਕਰਨ ਦਾ ਮਤਲਬ ਕੀ ਹੈ ਤੁਹਾਡਾ ਅਫਸਰ ਮੁੱਕਰ ਗਿਆ ਆਰਡਰ ਨਿਕਾਲੋ ਰੱਖਿਆ ਕਰਨ ਬਾਅਦ ਆਏ ਤੁਹਾਡੇ ਆਸ ਤੇ ਆ ਇਦਾਂ ਨਾ ਕਰੋ ਇਹ ਕੰਮ ਨਾ ਕਰੋ ਤੁਸੀਂ ਦੇਖੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਸਾਰੇ ਪਾਸੇ ਜਾਲੀਆਂ ਲਾਈਆਂ ਨੇ 1035 ਨੂੰ ਡਾਕਟਰ ਮਿਲ ਕੇ ਗਏ ਜ ਮੈਨੂੰ ਮਿਲ ਕੇ ਗਏ ਹੋ ਜੋ ਵੀ ਹੈ ਗੱਡੀ ਨਾ ਲਾ ਕੇ ਤੁਸੀਂ ਵਿਦਾਊਟ ਬਸ ਦੀ ਤੁਸੀਂ ਪਿੱਛੇ ਰੱਖੀ ਕਿਉਂ ਕਰਦੇ ਹੋ ਇਹ ਕਿਸ ਕਾਗਜ਼ ਦੀ ਕਿੱਥੇ ਕਰੀਜੀ ਲੈ ਆਓ ਇਹ ਕਾਗਜ਼ ਦਿਖਾਓ ਇਹ ਕਾਗਜ਼ ਲੈ ਆਓ ਨੰਬਰ ਨਹੀਂ ਹੈ ਗੱਡੀ ਆਪਣੀ ਕਿਉਂ ਨਹੀਂ ਲਿਆ ਭਾਈ ਮੈਨੂੰ ਤਾਂ ਰਾਤ ਨੂੰ ਹੋਰ ਕੰਮ ਹੈ ਉਹਨਾਂ ਦਾ ਪਰਵਣਾ ਕੱਲ੍ਹ ਹੀ ਮੇਰੇ ਪਾਸੇ ਘੱਟ ਤੁਹਾਡੇ ਤੁਹਾਡਾ ਅਫਸਰ ਤੁਹਾਡਾ ਮੁੱਕਰ ਗਿਆ ਸਮਝੋ ਗੱਲ ਤੁਹਾਡਾ ਅਫਸਰ ਮੁੱਕਰ ਗਿਆ ਤੁਸੀਂ ਹੀ ਹੋਵੋਗੇ ਰਹਿਣਾ ਵਿਚੀ ਅਕਾਲੀ ਕੋਟੇ ਰਹਿਸ਼ਾ ਮੇਰੀ ਚਲ ਕਾਲੀ ਕੋਟੇ ਰਹਿਸ਼ਾ ਮੇਰੀ ਇੱਥੇ ਰੰਡ ਜੀ ਤੁਸੀਂ ਚਾਹ ਕੁਝ ਨਹੀਂ ਚਾਹੇ ਤੁਹਾਡਾ ਤੁਹਾਡਾ ਮਤਲਬ ਕੀ ਬੰਦਿਆ ਪਿੱਛੇ ਗੱਡੀ ਲਾਉਣ ਦਾ ਸਾਡੇ ਨਾਲ ਬੱਗਾ ਗੱਲ ਕਰੀਏ ਸਾਡਾ ਅਸਤਰ ਕਹਿੰਦੇ ਤੁਹਾਡੀ ਡਿਊਟੀ ਨਹੀਂ ਦਾਰੇ ਚਲਾ ਕੇ ਗੱਲ ਕਰੀਏ ਇਹ ਨਹੀਂ ਮੇਰੀ ਗੱਲ 20 ਸਿੱਡੇ ਤੋਂ 30 ਸਿੱਡੇ ਤੋਂ ਜਦੋਂ ਕਿ ਸਰਕਾਰ ਨੇ ਸਾਨੂੰ ਕਿਹਾ ਵਾ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈਗਾ ਉਹਨੂੰ ਧਮਕਾਓ ਡਰਾਓ ਕਹਿੰਦੇ ਨੇ ਇਹ ਗੱਲ ਉਹੀ ਆ ਉਹੀ ਗੱਲ ਆ